ਵਾਓ ਪਤੰਦਰਾ, ਕਿਆ ਡਰਾਮਾ ਰਚਿਆ, ਖੁਦ ਹੀ ਆਪਣੀ ਥਾਰ ਤੇ ਮੂਸੇ ਵਾਲੇ ਵਾਂਗੂ ਚਲਾਤੀਆਂ ਗੋਲੀਆਂ।
ਥਾਰ ਗੱਡੀ ਤੇ ਸਾਨੂੰ ਲਵਾਰਸ ਹਾਲਤ ਵਿੱਚ ਥਾਰ ਗੱਡੀ ਦੀ ਇਨਫੋਰਮੇਸ਼ਨ ਆਈ ਵੀ ਉਹਦੇ 'ਤੇ ਫਾਇਰਿੰਗ ਹੋਈ ਹੋਈ ਹੈ। ਇਹ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ ਵੱਡੀ। ਉਹ ਹਰਿਆਣੇ ਦੇ ਕੋਈ ਚਾਰ ਤੋਂ ਪੰਜ ਨੌਜਵਾਨ ਮਿਲੇ ਸਾਨੂੰ, ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਹਨੇ ਪੁਲਿਸ 'ਚ ਭਰਤੀ ਹੋਣ ਲਈ ਅੱਜ ਸਾਨੂੰ ਇਹਨੇ ਜੁਆਇਨਿੰਗ ਲੈਟਰ ਦੇਣੇ ਸੀਗੇ। ਛੱਬੀ ਜਨਵਰੀ ਦਾ ਇਹਨੇ ਦਿਨ ਰੱਖਿਆ ਹੋਇਆ ਸੀ। ਅਪਰੋਕਸੀਮੇਟਲੀ ਵੀਹ ਦੇ ਕਰੀਬ ਹੈਗੇ ਆ, ਕਿਸੇ ਕੋ ਤੇਰਾਂ ਲੱਖ, ਕਿਸੇ ਕੋ ਪੰਦਰਾਂ ਲੱਖ, ਕਿਸੇ ਤੋਂ ਅੱਠ ਲੱਖ। ਹਰਜਿੰਦਰ ਹਨੀ, ਇਹਦਾ ਇਹਦੀ ਫਿਰ ਅਲਟੋ ਗੱਡੀ ਯੂਜ਼ ਹੋਈ ਸੀ ਜਦੋਂ ਗੋਲੀਆਂ ਮਾਰ ਕੇ ਇਹਨੇ ਆਪਣੇ ਆਪ ਤੇ ਇਹਦੀ ਅਲਟੋ ਗੱਡੀ 'ਚ ਬੈਠ ਕੇ ਉੱਥੋਂ ਡਰਾਮਾ ਕਰਕੇ ਨਿਕਲ ਗਿਆ।
ਬੀਤੇ ਦਿਨੀ ਤੁਸੀਂ ਸਾਰਿਆਂ ਨੇ ਇੱਕ ਖਬਰ ਤਾਂ ਸੁਣੀ ਹੋਵੇਗੀ ਕਿ ਇੱਕ ਥਾਰ ਤੇ ਮੂਸੇ ਵਾਲੇ ਵਾਂਗੂ ਫਾਇਰਿੰਗ ਹੋਈ ਸੀ ਤੇ ਜਿਸ ਥਾਰ ਤੇ ਪੰਜ ਤੋਂ ਛੇ ਗੋਲੀਆਂ ਲੱਗੀਆਂ ਸੀ। ਤਾਂ ਜਦੋਂ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕੀਤੀ ਤਾਂ ਪਤਾ ਲੱਗਾ ਕਿ ਜਿਸ ਨੌਜਵਾਨ ਦੀ ਥਾਰ ਸੀ ਉਸਨੇ ਹੀ ਇਹ ਸਾਰਾ ਡਰਾਮਾ ਰਚਿਆ ਸੀ ਤੇ ਆਪਣੀ ਥਾਰ ਤੇ ਗੋਲੀਆਂ ਚਲਾਈਆਂ ਸੀ ਤੇ ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਕੇ ਨੌਜਵਾਨਾਂ ਦੇ ਕੋਲੋਂ ਦੋ ਕਰੋੜ ਰੁਪਏ ਵੀ ਠੱਗੇ ਸੀ। ਤਾਂ ਇਸ ਕਰਕੇ ਕਿ ਨੌਜਵਾਨਾਂ ਨੂੰ ਪੈਸੇ ਨਾ ਮੋੜਨੇ ਪੈ ਜਾਣ, ਤਾਂ ਇਹ ਸਾਰਾ ਡਰਾਮਾ ਉਸਨੇ ਖੁਦ ਹੀ ਰਚਿਆ ਸੀ। ਆਖਿਰ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਥਾਰ ਗੱਡੀ ਤੇ ਸਾਨੂੰ ਲਵਾਰਸ ਹਾਲਤ ਵਿੱਚ ਥਾਰ ਗੱਡੀ ਦੀ ਇਨਫੋਰਮੇਸ਼ਨ ਆਈ ਵੀ ਉਹਦੇ 'ਤੇ ਫਾਇਰਿੰਗ ਹੋਈ ਹੋਈ ਹੈ। ਉਹਦੀ ਇਨਵੈਸਟੀਗੇਸ਼ਨ ਜਦੋਂ ਸਟਾਰਟ ਕੀਤੀ, ਕਿਉਂਕਿ ਛੱਬੀ ਜਨਵਰੀ ਦਾ ਦਿਨ ਸੀਗਾ, ਇਸ ਕਰਕੇ ਸਾਰੇ ਹੀ ਬੜੇ ਸ਼ੌਕ ਹੋਏ ਵੀ ਕੀ ਹੈਪਨ ਹੋਇਆ, ਪਰੰਤੂ ਉਹਦਾ ਕੰਪਲੇਂਟੈਂਟ ਕੋਈ ਨਹੀਂ ਸੀਗਾ ਸਾਡੇ ਕੋਲ। ਉਹਦੇ ਬ੍ਰਦਰ ਨੇ ਕਿਹਾ ਵੀ ਮੇਰੇ ਬ੍ਰਦਰ ਦੀ ਗੱਡੀ ਹੈ ਇਹ, ਔਰ ਉਦੋਂ ਫਰਦਰ ਉਹਦਾ ਬ੍ਰਦਰ ਵੀ ਨਹੀਂ ਲੱਭ ਰਿਹਾ। ਐਜ਼ ਏ ਅਸੀਂ ਉਹਨੂੰ ਕਿਡਨੈਪਿੰਗ ਐਂਡ ਆਰਮਸ ਐਕਟ ਦੇ ਤਹਿਤ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ। ਜਿਹੜਾ ਬੰਦਾ ਹੈ ਇਹ ਪਹਿਲਵਾਨ ਹੈ ਔਰ ਇਹਦਾ ਜਿਹੜਾ ਸ਼ੋਹਰਤ ਹੈਗੀ ਆ ਉਹ ਇੰਨੀ ਵਧੀਆ ਨਹੀਂ ਹੈਗੀ। ਇਹਨੇ ਬਹੁਤ ਸਾਰੇ ਜਿਹੜੇ ਪਬਲਿਕ ਦੇ ਲੋਕੀ ਕੁਛ ਸਾਨੂੰ ਦੱਬੀ ਜ਼ਬਾਨ 'ਚ ਸ਼ੁਰੂਆਤ ਹੋਈ ਵੀ ਇਹਨੇ ਬਹੁਤ ਸਾਰੇ ਲੋਕਾਂ ਦੇ ਇਹਨੇ ਪੈਸੇ ਦੇਣੇ, ਇਹਨੇ ਠੱਗੀ ਇਹਨੇ ਕੀਤੀ ਹੋਈ ਆ ਕੋਈ ਵੱਡੀ, ਪਰੰਤੂ ਐਵੀਡੈਂਸ ਕੋਈ ਨਹੀਂ ਸੀ ਸਾਡੇ ਕੋਲ। ਇਹ ਡੂਰਿੰਗ ਇਨਵੈਸਟੀਗੇਸ਼ਨ ਹੀ ਸਾਡੇ ਕੋਲ ਹਾਲੇ ਔਨ ਪ੍ਰੋਸੈਸ ਸੀਗੇ। ਇਨ ਬਿਟਵੀਨ ਅਸੀਂ ਵੀ ਇੱਥੋਂ ਫ੍ਰੀ ਹੋ ਕੇ ਸਾਰੇ ਜਾਣੇ ਦਸੂਹੇ ਪਹੁੰਚੇ ਉੱਥੇ ਔਰ ਇਨਵੈਸਟ, ਕਿਉਂਕਿ ਬੜਾ ਇੰਸੀਡੈਂਟ ਜਿਹੜਾ ਸੀਗਾ, ਪੰਜ ਫਾਇਰ ਹੋਏ ਹੋਏ ਸੀ ਥਾਰ ਗੱਡੀ 'ਤੇ ਔਰ ਬੰਦਾ ਮਿਸਿੰਗ ਸੀਗਾ। ਉਹਨੂੰ ਐਸ ਐਸ ਪੀ ਸਾਹਿਬ ਵੱਲੋਂ ਬੜੇ ਸੀਰੀਅਸਲੀ ਲਿਆ ਗਿਆ ਔਰ ਸੀਨੀਅਰਸ ਅਫਸਰ ਵੱਲੋਂ ਵੀ ਬੜੀਆਂ ਸਾਨੂੰ ਕਾਲਸ ਆਈਆਂ। ਵੱਖ-ਵੱਖ ਟੀਮਾਂ ਲਾ ਕੇ ਉੱਥੇ ਵਰਕ ਜਦੋਂ ਸਟਾਰਟ ਕੀਤਾ, ਇਨ ਇਸ ਵਰਕ ਦੇ ਦੌਰਾਨ ਹੀ ਸਾਡੇ ਕੋਲ ਹਰਿਆਣੇ ਦੇ ਕੋਈ ਚਾਰ ਤੋਂ ਪੰਜ ਨੌਜਵਾਨ ਮਿਲੇ ਸਾਨੂੰ।
ਔਰ ਉਹਨਾਂ ਨੇ ਜਦੋਂ ਦੱਸਿਆ ਵੀ ਇਹ ਮੁਲਾਜ਼ਮ ਹੈ ਜੀ, ਅਸੀਂ ਸਪੋਰਟਸ ਸੈਂਟਰ ਤੋਂ ਇਹਦਾ ਪਤਾ ਕਰਾਇਆ, ਉੱਥੋਂ ਪਤਾ ਲੱਗਾ ਵੀ ਇਹ ਨਹੀਂ ਮੁਲਾਜ਼ਮ। ਜਦੋਂ ਇਹਦੀ ਸੋਸ਼ਲ ਮੀਡੀਆ ਅਸੀਂ ਨੈਟਵਰਕ ਚੈੱਕ ਕੀਤਾ, ਉੱਥੇ ਦੀਆਂ ਏਐਸਆਈ ਦੀਆਂ ਫੋਟੋ ਸੀਗੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਇਹਨੇ ਆਪ ਹੀ ਪਾਈਆਂ ਹੋਈਆਂ ਸੀਗੀਆਂ। ਪਰੰਤੂ ਜਦੋਂ ਉਹਨੂੰ ਡੀਪ ਜਾ ਕੇ ਅਸੀਂ ਫੋਟੋ ਦੇਖੀਆਂ ਤਾਂ ਉਹ ਸਾਨੂੰ ਫੇਕ ਹੀ ਲੱਗ ਰਹੀ ਸੀ, ਵਰਦੀ ਇਹ ਫੇਕ ਹੈ, ਕਿਉਂਕਿ ਨੇਮ ਪਲੇਟ ਦੂਜੇ ਪਾਸੇ, ਪੀਪੀ ਪੁੱਠੀ ਲੱਗੀ ਹੋਈ। ਔਰ ਜਦੋਂ ਇਨ ਬਿਟਵੀਨ ਅਸੀਂ ਇਹ ਸਾਰਾ ਕੁਝ ਕਰ ਰਹੇ ਸੀ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਤੋਂ ਇਹਨੇ ਪੁਲਿਸ 'ਚ ਭਰਤੀ ਹੋਣ ਲਈ ਅੱਜ ਸਾਨੂੰ ਇਹਨੇ ਜੁਆਇਨਿੰਗ ਲੈਟਰ ਦੇਣੇ ਸੀਗੇ। ਛੱਬੀ ਜਨਵਰੀ ਦਾ ਇਹਨੇ ਦਿਨ ਰੱਖਿਆ ਹੋਇਆ ਸੀ। ਅਪਰੋਕਸੀਮੇਟਲੀ ਵੀਹ ਦੇ ਕਰੀਬ ਹੈਗੇ ਆ ਨੌਜਵਾਨ ਹਰਿਆਣੇ ਤੇ ਪੰਜਾਬ ਦੇ, ਪੰਜਾਬ ਦੇ ਮੁਕੇਰੀਆਂ ਦਸੂਹੇ ਏਰੀਏ ਦੇ ਆ, ਔਰ ਉਹ ਜਿਹੜੇ ਹਰਿਆਣੇ ਵਾਲੇ ਉਹ ਸਾਰੇ ਕੈਥਲ ਦੇ ਆ, ਔਰ ਉਹ ਤਕਰੀਬਨ ਤਕਰੀਬਨ ਸਾਰੇ ਹੀ ਰੈਸਲਿੰਗ ਨਾਲ ਰਿਲੇਟਡ ਹੈਗੇ ਆ, ਪਹਿਲਵਾਨੀ ਦੇ ਨਾਲ ਰਿਲੇਟਡ ਹੈਗੇ ਆ, ਕੋਈ ਕਿਸੇ ਵੇਟ ਵਿੱਚ ਆ, ਕੋਈ ਕਿਸੇ ਵੇਟ ਦੇ ਵਿੱਚ। ਔਰ ਇਹਨੇ ਉਹਨਾਂ ਨੂੰ ਕਿਸੇ ਕੋਲ ਤੇਰਾਂ ਲੱਖ, ਕਿਸੇ ਕੋਲ ਪੰਦਰਾਂ ਲੱਖ, ਕਿਸੇ ਤੋਂ ਅੱਠ ਲੱਖ, ਵੱਖ-ਵੱਖ ਕਰਕੇ ਜਦੋਂ ਅਸੀਂ ਇਹ ਸਾਰੀ ਕੀਤਾ ਤੇ ਅਪਰੋਕਸੀਮੇਟਲੀ ਦੋ ਕਰੋੜ ਦੇ ਲਾਗੇ ਅਮਾਊਂਟ ਬਣਦੀ ਸੀ ਜਿਹੜਾ ਜਿਹੜੀ ਇਹਨੇ ਲਈ ਹੋਈ ਸੀ, ਔਰ ਉਹਦੀ ਇਹਦੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਹਾਲੇ ਚੱਲ ਰਹੀ ਹੈਗੀ ਆ। ਔਰ ਫਿਰ ਮੇਨ ਇਸ਼ੂ ਸੀਗਾ ਬੰਦਾ ਕਿੱਥੇ ਆ। ਉਸ ਤੋਂ ਬਾਅਦ ਇਹਦੇ ਫਿਰ ਜਿਹੜੇ ਫਰੈਂਡ ਸਰਕਲ ਟੈਕਨੀਕਲੀ ਅਸੀਂ ਜਿਹਨਾਂ ਨਾਲ ਲਾਸਟ ਕਾਲਾਂ ਸੀਗੀਆਂ ਜਾਂ ਮੋਬਾਈਲ 'ਤੇ ਕਾਲ ਸੀਗੀਆਂ, ਇੰਟਰਨੈਟ ਕਾਲ ਸੀਗੀਆਂ, ਜਦੋਂ ਉਹਦੇ 'ਤੇ ਅਸੀਂ ਵਰਕ ਸਟਾਰਟ ਕੀਤਾ ਤੇ ਸਾਨੂੰ ਉਹਦੇ ਵਿੱਚੋਂ ਬੰਦਾ ਮਿਲਿਆ ਕੈਲਾ, ਕਰਨੈਲ ਜਰਨੈਲ ਕੈਲਾ, ਜਿਹੜਾ ਕਿ ਇਹਦਾ ਉਸਤਾਦ ਹੈ। ਜਦੋਂ ਉਹਦੇ ਨਾਲ ਥੋੜ੍ਹੀ ਸਖਤੀ ਨਾਲ ਪਤਾ ਕੀਤਾ ਤੇ ਉਹਨੇ ਫਿਰ ਅਗਲਾ ਇੱਕ ਬੰਦਾ ਦੱਸਿਆ ਜਿਹੜਾ ਹੈਗਾ ਹਰਜਿੰਦਰ, ਹਰਜਿੰਦਰ ਹਨੀ। ਇਹਦਾ ਇਹਦੀ ਫਿਰ ਅਲਟੋ ਗੱਡੀ ਯੂਜ਼ ਹੋਈ ਸੀ ਜਦੋਂ ਗੋਲੀਆਂ ਮਾਰ ਕੇ ਇਹਨੇ ਆਪਣੇ ਆਪ ਤੇ ਇਹਦੀ ਅਲਟੋ ਗੱਡੀ 'ਚ ਬੈਠ ਕੇ ਉੱਥੋਂ DRAMA ਕਰਕੇ ਨਿਕਲ ਗਿਆ। ਔਰ ਉਹਦੇ ਨਾਲ ਫਿਰ ਉਹਨਾਂ ਦੀ ਨਿਸ਼ਾਨਦੇਹੀ 'ਤੇ ਹੀ ਇਹਨਾਂ ਨੂੰ ਅਸੀਂ ਰਾਊਂਡ ਅਪ ਕੀਤਾ ਰਾਤੀ ਲੇਟ ਲੇਟ ਨਾਈਟ, ਆਲਮੋਸਟ ਕਾਫੀ ਲੇਟ ਹੋ ਗਏ ਸੀ ਅਸੀਂ, ਅਤੇ ਇਸ ਕਰਕੇ ਅੱਜ ਨਹੀਂ ਤਾਂ ਅਸੀਂ ਕੱਲ੍ਹ ਹੀ ਇਹਦਾ ਡਿਸਕਲੋਜ਼ਰ ਕਰ ਦੇਣਾ ਸੀਗਾ, ਪਰੰਤੂ ਲੇਟ ਹੋਣ ਕਰਕੇ ਅੱਜ ਤੁਹਾਨੂੰ ਅਸੀਂ ਦੱਸ ਰਹੇ ਹਾਂ। ਔਰ ਫਰਦਰ ਇਹਨੂੰ ਰਿਕਵਰ ਕੀਤਾ। ਫਿਰ ਜਿਹੜਾ ਇਹਨੇ ਗੋਲੀ ਚਲਾਉਣ ਲਈ ਵੈਪਨ ਯੂਜ਼ ਕੀਤਾ ਸੀਗਾ ਇਹ ਇਲੀਗਲ ਹੈਗਾ, ਇਹਦੇ 'ਤੇ ਵੀ ਹਾਲੇ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਵੀ ਇਹਦੇ ਕੋਲ ਆਇਆ ਕਿੱਥੋਂ ਅਤੇ ਕਿਵੇਂ ਇਹਦੇ ਕੋਲ ਪਹੁੰਚਿਆ। ਇੱਕ ਇਹਦੇ ਜਦੋਂ ਇਹਨੂੰ ਰਾਊਂਡ ਅਪ ਕਰ ਲਿਆ, ਫਿਰ ਅਸੀਂ ਇਹਨੂੰ ਇਨ ਹੈਂਡ ਕੀਤਾ ਜਦੋਂ, ਔਰ ਫਰਦਰ 'ਚ ਇਹਦੇ I card ਮਿਲੇ ਜਿਹੜੇ ਕਿ ਪੀ ਏ ਪੀ ਦੀ ਮੋਹਰ ਲੱਗੀ ਹੋਇਆ ਅੱਠ ਬਟਾਲੀਅਨ ਦੀ, ਜਿਹੜੀ ਕਿ ਜਦ ਕਿ ਅੱਠ ਬਟਾਲੀਅਨ ਪੀ ਏ ਪੀ 'ਚ ਹੈ ਹੀ ਕੋਈ ਨਹੀਂ। ਅਤੇ ਘਰੋਂ ਜਦੋਂ ਇਹਦੀ ਸਰਚ ਕੀਤੀ ਤਾਂ ਇਹਦੀਆਂ ਵਰਦੀਆਂ ਮਿਲੀਆਂ, ਪ੍ਰੋਪਰ ਬੈਲਟ ਸਬ ਇੰਸਪੈਕਟਰ ਜਾਂ ਇੰਸਪੈਕਟਰ ਰੈਂਕ ਦੀ ਹੈ ਇੱਕ, ਇੱਕ ਏ ਐਸ I ਦੀ ਹੈ। ਇਹ ਦੋ ਵਰਦੀਆਂ ਇਹਦੇ ਘਰੋਂ ਮਿਲੀਆਂ ਔਰ ਤਿੰਨ ਹਾਂ, ਇੱਕ ਜਿਹੜਾ ਇਹਨੇ ਨਾਲ ਇਹਦਾ ਅਸਿਸਟੈਂਟ ਸੀਗਾ, ਉਹਦੇ ਨਾਲ ਗਨਮੈਨ ਦੇ ਤੌਰ ਤੇ ਇੱਕ ਵਰਦੀ ਪਵਾ ਲੈਂਦੇ ਸੀ ਇਹ। ਔਰ ਇਹ ਮੋਸਟਲੀ I card use ਕਰਦਾ ਸੀ ਇਹ ਟੋਲ ਪਲਾਜ਼ਿਆਂ ਤੇ, ਜਦੋਂ ਲੰਘਦਾ ਸੀ ਤੇ ਮੁਲਾਜ਼ਮ ਕਹਿ ਕੇ ਉੱਥੋਂ ਟੋਲ ਪਲਾਜ਼ਿਆਂ ਤੋਂ ਕ੍ਰੋਸ ਕਰਦਾ ਸੀਗਾ। ਔਰ ਅ, ਸਾਨੂੰ ਜਿੰਨਾ ਅਸੀਂ ਸ਼ੌਕਡ ਸੀਗੇ ਔਨ ਜਿੰਨੀ ਇਹਨੇ ਠੱਗੀ ਮਾਰੀ ਆ, ਪਹਿਲਾਂ ਅਸੀਂ ਆਰਮਸ ਐਕਟ 'ਚ ਪਰਚਾ ਦਿੱਤਾ ਸੀ, ਫਿਰ ਅਸੀਂ ਹੁਣ ਚਾਰ ਸੌ ਵੀਹ, ਚਾਰ ਸੌ ਛੇ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਔਰ ਜਿਹੜੀਆਂ ਇਹਨੇ ਇੱਕ ਸੌ ਸੱਤਰ, ਇੱਕ ਸੌ ਇਕਹੱਤਰ ਆਰਮਸ ਐਕਟ, ਇਹ ਜੁਰਮ 'ਚ ਲੇਟਰ ਔਨ ਅਸੀਂ ਵਾਧਾ ਕੀਤਾ।
ਸਰ, ਇਹਨੇ ਜਿਹੜੀਆਂ ਗੋਲੀਆਂ ਮਾਰੀਆਂ ਉਹਦਾ ਉਹ ਉਹਦਾ ਕੀ ਸੀ?
ਉਹਦਾ ਮੇਨ ਸੀਗਾ ਵੀ ਇਹ ਜਿਹੜੇ ਮੁੰਡਿਆਂ ਨੂੰ ਅੱਜ ਟਾਈਮ ਦਿੱਤਾ ਸੀ ਇਹਨੇ ਵੀ ਛੱਬੀ ਜਨਵਰੀ ਨੂੰ ਅ, ਤੁਹਾਨੂੰ ਜੁਆਇਨਿੰਗ ਲੈਟਰ ਦੇਣਾ, ਵੀ ਉਹਦੇ ਲਈ ਇਹ ਟਾਈਮ ਗੇਨ ਕਰ ਲਵੇ ਹੋਰ, ਵੀ ਮੇਰਾ ਤਾਂ ਉੱਦਣ ਕੰਮ ਹੋਣਾ, ਮੇਰੀ ਕਿਡਨੈਪਿੰਗ ਹੋ ਗਈ ਸੀਗੀ, ਮੈਨੂੰ ਚੱਕ ਕੇ ਲੈ ਗਿਆ ਸੀ ਬੰਦੇ ਕੋਈ, ਇਸ ਕਰਕੇ ਇਹਨੇ ਇਹ ਡਰਾਮਾ ਸਾਰਾ ਰਚਿਆ ਸੀਗਾ।
ਸਰ, ਜਿਹੜਾ ਦੋ ਕਰੋੜ ਦਾ ਇਹ ਕਿੰਨਾ ਕੁ ਪੀਰੀਅਡ ਦੇ ਵਿੱਚ ਇਹਨੇ ਇਹ ਕੀਤਾ?
ਇਹ ਅਪਰੋਕਸੀਮੇਟਲੀ ਇੱਕ ਇੱਕ ਸਾਲ ਦਾ ਟਾਈਮ ਹੈ, ਇੱਕ ਡੇਢ ਸਾਲ ਤੋਂ ਇਹ ਇਹ ਵਰਕ ਕਰ ਰਿਹਾ ਆ, ਅ, ਜਿਹੜੇ ਭਰਤੀ ਕਰਾਉਣ ਦੇ ਨਾਂ ਤੇ ਅ, ਠੱਗੀ ਮਾਰ ਰਿਹਾ ਸੀ।
ਇੱਕ ਸਾਲ ਦਾ। ਇਹ ਦੋ ਕਰੋੜ ਕਿੰਨੇ ਪੀੜਤ ਆ?
ਸੌਰੀ,
ਟੋਟਲ ਟੋਟਲ
ਟੋਟਲ ਕਿੰਨੇ ਕਿੰਨਿਆਂ ਨੂੰ ਠੱਗਿਆ ਹੋਇਆ?
ਵੀਹ ਬੰਦੇ ਆ ਅਪਰੋਕਸੀਮੇਟਲੀ।
ਅਪਰੋਕਸੀਮੇਟਲੀ ਕਹਿੰਦੇ ਦਸ ਦਸ।
ਹਾਲੇ ਅ, ਸਾਨੂੰ ਉਮੀਦ ਆ ਵੀ ਹੋਰ ਵੀ ਬੰਦੇ ਆਉਣਗੇ ਸਾਹਮਣੇ। ਇਹ ਵੀਹ ਬੰਦੇ ਤਾਂ ਸਾਹਮਣੇ ਆ ਗਏ ਸਾਡੇ ਜੀ।
ਤੁਸੀਂ ਜਿਹੜੇ ਚਾਰ ਨਾਲ ਫੜੇ ਆ, ਇਹਨਾਂ ਨੂੰ ਵੀ ਫਾਈਨੈਂਸ਼ੀਅਲੀ ਕੋਈ ਨਾਲ ਰੱਖਦਾ ਸੀ ਜਾਂ
ਜਿਹੜਾ ਅਜੇ ਆ, ਅਜੇ ਇਹਦੇ ਨਾਲ ਦਾ ਸਾਥੀ ਆ, ਉਹ ਵੀ ਪਹਿ- ਇਹ ਸਾਰੇ ਪਹਿਲਵਾਨ ਆ ਇਹ ਵੀ।
ਮਤਲਬ ਪੈਸਾ ਪੈਸਾ ਮਿਲ ਵੰਡ ਕੇ ਰੱਖਿਆ?
ਯੈਸ, ਇਹ ਅਜੇ ਨੂੰ ਅਕਾਊਂਟ 'ਚ ਪੈਸੇ ਪਾਏ, ਅਜੇ ਨੇ ਅੱਗੇ ਰਜੀਵ ਦੇ ਪਾਏ।
ਓਕੇ ਓਕੇ
ਇਹ
ਸਰ, ਜ਼ਿਆਦਾ ਟਾਰਗੇਟ ਇਹ ਹਰਿਆਣੇ ਦੇ ਭਲਵਾਨਾਂ ਨੂੰ ਕਰਦਾ ਹੈਗਾ ਕੋਈ
ਕਿਉਂਕਿ ਅਜੇ ਅ, ਜਿਹੜਾ ਪਹਿਲਵਾਨ ਆ, ਉਹ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਛਿੰਝਾਂ ਤੇ ਕੁਸ਼ਤੀ ਲੜਨ ਆਉਂਦਾ ਹੈ ਔਰ ਇਹਨਾਂ ਦੀ ਕਾਫੀ ਅੱਛੀ ਫਰੈਂਡਸ਼ਿਪ ਹੈਗੀ ਹੈ ਇਹਨਾਂ ਨਾਲ।
ਇੱਕ ਪਤਾ ਲੱਗਿਆ ਕਿ ਇਹ ਜਿੱਥੇ ਵੀ ਇਹ ਛਿੰਝਾਂ ਲੜਨ ਜਾਂਦੇ ਸੀਗੇ, ਉੱਥੇ ਜਿੱਤਦੇ ਸੀਗੇ, ਆਪਣੇ ਪੈਸੇ ਦਾ ਹੀ ਉਹਨਾਂ ਨੂੰ ਮੋਹਰੇ ਕਮੇਟੀ ਵਾਲਿਆਂ ਨੂੰ ਟਰੈਕਟਰ ਦਿੰਦੇ ਸੀਗੇ, ਤਾਂ ਉਹ ਅਨਾਉਂਸ ਕਰਦੇ ਸੀਗੇ ਕਿ ਜਿੱਤਿਆ ਤਾਂ ਆਪਾਂ ਇਹਨਾਂ ਨੂੰ ਟਰੈਕਟਰ ਦਿੱਤਾ ਸੀ, ਜਦ ਕਿ ਪਹਿਲੇ ਉਹਨਾਂ ਨੂੰ ਲੈ ਕੇ ਦਿੰਦੇ ਸੀਗੇ ਆਪਣੇ ਪੈਸਾ।
ਦੇਖੋ, ਹਾਲੇ ਇਹ ਜਿਹੜੀਆਂ ਅ, ਹਾਲੇ ਕੋਈ ਸਾਡੀ ਇਨਵੈਸਟੀਗੇਸ਼ਨ ਛਿੰਝ ਮੇਲੇ ਵਾਲੀ ਕੋਈ ਕਮੇਟੀ ਇਨਵੈਸਟੀਗੇਸ਼ਨ ਜੁਆਇਨ ਨਹੀਂ ਕੀਤੀ ਔਰ ਫਰਦਰ ਜੇ ਇਹ ਵੀ ਗੱਲ ਹੈਗੀ, ਇਹ ਵੀ ਇੱਕ ਤਰ੍ਹਾਂ ਨਾਲ ਲੋਕਾਂ ਨਾਲ ਠੱਗੀ ਹੈਗੀ ਆ, ਜਿਹੜੇ ਲੋਕੀ ਅ, ਕੁਸ਼ਤੀ ਨੂੰ ਪਿਆਰ ਕਰਦੇ ਆ, ਇਹ ਵੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਠੱਗੀ ਹੈਗੀ ਆ, ਉਹਨਾਂ ਨੂੰ ਵੀ ਅਸੀਂ ਸ਼ਾਮਲ ਤਫਤੀਸ਼ ਕਰਾਵਾਂਗੇ।
ਇਹਨਾਂ ਦੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ, ਕੋਈ ਹੈ ਕੋਈ?
ਨਹੀਂ ਨਹੀਂ, ਪਹਿਲਾਂ ਐਫ ਆਈ ਆਰ ਕੋਈ ਦਰਜ ਨਹੀਂ ਹੈਗੀ। ਐਜ਼ ਪਰ ਹਾਲੇ ਤੱਕ ਜਿਹੜਾ ਅਸੀਂ ਰਿਕਾਰਡ ਚੈੱਕ ਕੀਤਾ, ਇਹੀ ਐਫ ਆਈ ਆਰਾਂ ਦਰਜ ਹੈਗੀਆਂ।
ਵੈਪਨ ਕਿਸੇ ਨਾਲ ਵੀ ਹੋਰ ਵੀ ਸੀ ਵੈਪਨ?
ਫੈਮਿਲੀ ਬੈਕਗ੍ਰਾਉਂਡ ਸਰ ਕੋਈ ਫੈਮਿਲੀ ਬੈਕਗ੍ਰਾਉਂਡ, ਕੋਈ ਫੈਮਿਲੀ ਦਾ ਮੈਂਬਰ ਵੀ ਨਾਲ ਰਲਿਆ ਸੀਗਾ ਜਾਂ ਜਿਵੇਂ?
ਅ, ਨਹੀਂ, ਹਾਲੇ ਤੱਕ ਦੀ ਤਫਤੀਸ਼ ਦੇ ਵਿੱਚ ਨਹੀਂ ਆਇਆ, ਪਰੰਤੂ ਫਰਦਰ ਜਿਹੜਾ ਹੈਗਾ ਇਹਦਾ ਇੱਕ ਇਨ ਲਾਜ਼ ਹੈਗਾ, ਜਿਹੜਾ ਇਹਦੀ ਅ, ਭੈਣ ਦਾ ਘਰ ਵਾਲਾ, ਉਹਨੇ ਵੀ ਅੱਠ ਬੰਦੇ ਜਿਹੜੇ ਸੀਗੇ ਇਹਨੂੰ ਕਰਕੇ ਦਿੱਤੇ ਸੀ, ਉਹ ਵੀ ਅਸੀਂ ਉਹਨੂੰ ਵੀ ਨਾਲ ਹੀ ਰੱਖਿਆ ਹੋਇਆ।
ਇਹ ਰਜੀਵ ਕੁਮਾਰ ਉਰਫ ਛੋਟੂ ਹੀ ਹੈ ਨਾ ਜੀ?
ਸੰਜੀਵ, ਸੰਜੀਵ ਜਿਹੜਾ ਸੰਜੀਵ ਇਹਦਾ ਜੀਜਾ ਆ।
ਨਹੀਂ ਇਹ ਨਹੀਂ, ਇਹ ਰਜੀਵ ਕੁਮਾਰ ਉਰਫ ਛੋਟੂ ਹੈ ਜਿਹੜਾ?
ਯੈਸ, ਹਾਂ, ਜਿਹੜਾ ਮੇਨ ਆ ਸ- ਰਜੀਵ ਛੋਟੂ ਹੈ।
ਜਿਹੜਾ ਮੇਨ ਹੈ ਜੀ।